ਜਨਹਿਤ ਸੰਮਤੀ ਵੱਲੋਂ ਅੱਜ ਇਹ ਦੋ ਵੀਲਚੇਅਰ ਦਿੱਤੀਆਂ ਜਾ ਰਹੀਆਂ ਨੇ। ਮੈਂ ਦੇਖਿਆ ਆ ਕੇ ਇੱਥੇ, ਮੈਂ ਵੀ ਪ੍ਰਮੋਟਰ ਮੈਂਬਰ ਹਾਂ, ਰੋਟਰੀ ਕਲੱਬ ਪਟਿਆਲਾ ਗ੍ਰੇਟਰ ਦਾ ਪ੍ਰਧਾਨ ਹਾਂ ਔਰ ਇਹ ਬਹੁਤ ਅੱਛੀ ਸਮਾਜ ਸੇਵਾ ਜਨਹਿਤ ਸੰਮਤੀ ਕਰਦੀ ਹੈ। ਇੱਥੇ ਆ ਕੇ ਮੈਂ ਦੇਖਿਆ ਬਹੁਤ ਲੋਕਾਂ ਨੂੰ ਵੀਲਚੇਅਰ ਦੀ ਲੋੜ ਹੈ। ਮੇਰੇ ਖੜੇ ਖੜੇ 5 ਮਿੰਟ ਦੇ ਵਿੱਚ ਕਈ ਬੰਦੇ ਆਏ, ਹਰੇਕ ਕਹਿੰਦਾ ਸੀ ਜੀ ਮੈਨੂੰ ਵੀਲਚੇਅਰ ਦੇ ਦਿਓ। ਅਸੀਂ ਕਿਹਾ ਜੀ ਵੀ ਇਹਦਾ ਅਸੀਂ ਹੁਣੇ ਦਿੰਦੇ ਹਾਂ, ਜਰਾ ਉਸ ਤੋਂ ਬਾਅਦ ਹੈਂਡਓਵਰ ਕਰ ਲਈਏ ਵਰਮਾ ਜੀ ਨੂੰ, ਉਸ ਤੋਂ ਬਾਅਦ ਦਿੰਦੇ ਹਾਂ। ਲੇਕਿਨ ਇੱਥੇ ਵਰਮਾ ਜੀ ਨੂੰ ਉਸ ਤੋਂ ਪਹਿਲਾਂ, ਆਉਣ ਤੋਂ ਪਹਿਲਾਂ ਮੈਂ ਪਤਾ ਲਾਇਆ, ਉਹ ਕਹਿੰਦੇ ਹਰ ਬੰਦਾ ਆ ਕੇ ਕਹਿੰਦਾ ਜੀ ਸਾਨੂੰ ਵੀਲਚੇਅਰ ਦਿਓ। ਔਰ ਲੋਕਾਂ ਨੂੰ ਇਹ ਇੰਨੀ ਅੱਛੀ ਵੀਲਚੇਅਰ ਆ, ਮੈਂ ਕਈ ਸੰਸਥਾ 'ਚ ਵੀਲਚੇਅਰਾਂ ਦਿੰਦੇ ਦੇਖਿਆ, ਉਹ ਇਕੱਠੀਆਂ ਹੋਣ ਵਾਲੀਆਂ ਵੀਲਚੇਅਰ ਨੇ, ਉਹ ਕੰਮ ਨਹੀਂ ਕਰਦੀਆਂ। ਮਾਨਵ ਸੇਵਾ ਸਦਨ ਵੀ ਅੱਛੇ ਕੰਮ ਕਰਦੀ ਹੈ, ਪਰ ਜੋ ਜਨਹਿਤ ਸੰਮਤੀ ਕੰਮ ਕਰ ਰਹੀ ਹੈ, ਇਹਨਾਂ ਦਾ ਸਾਰੇ ਸ਼ਹਿਰ 'ਚ ਨਾਂ ਹੈ ਕਿ ਮੇਰੇ ਖਿਆਲ ਸਾਰੇ ਪੰਜਾਬ 'ਚ ਨਾਂ ਹੈ। ਇਸ ਕਰਕੇ ਵਿਨੋਦ ਸ਼ਰਮਾ ਜਿਹੜੇ ਨੇ, ਸਟੇਟ ਅਵਾਰਡ ਕਿਸੇ ਨੂੰ ਐਸੇ ਨਹੀਂ ਮਿਲਦਾ। ਸਟੇਟ ਅਵਾਰਡ ਇਸ ਕਰਕੇ ਮਿਲਿਆ ਵੀ ਇਹ ਬਹੁਤ ਅਣਥੱਕ ਮਿਹਨਤ ਕਰ ਰਹੇ ਨੇ। ਹਰ ਵੇਲੇ, ਹਰ ਰੋਜ਼ ਕੋਈ ਨਾ ਕੋਈ ਪ੍ਰੋਜੈਕਟ ਹੁੰਦਾ ਹੈ। ਹੁਣ 1 ਤਰੀਕ ਨੂੰ ਫਿਰ ਜਰਸੀਆਂ ਵੰਡੀਆਂ ਜਾਣੀਆਂ ਨੇ। ਹੁਣੇ ਇਹਨਾਂ ਨੇ ਅੱਗੇ ਜਾਣਾ, ਕੰਬਲ ਦੇਣੇ ਐਮਰਜੈਂਸੀ 'ਚ। ਤੇ ਇਹ ਬਹੁਤ ਸਰਾਹਨੀਯ ਕੰਮ ਨੇ। ਇਦਾਂ ਦਾ ਕੰਮ ਕਰਨ ਵਾਸਤੇ ਬੰਦੇ ਨੂੰ ਟਾਈਮ ਡਿਵੋਟ ਕਰਨਾ ਪੈਂਦਾ। ਇਹ ਤਾਂ ਮੈਂ ਦੇਖਿਆ ਲੰਬੇ ਸਮੇਂ ਤੋਂ ਬਾਰਾਂਦਰੀ 'ਚ ਬੜੀ ਸੇਵਾ ਕਰਦੇ ਨੇ। ਅਸੀਂ ਇਹਨਾਂ ਦੇ ਕੰਮ ਨੂੰ ਸਰਾਹੁੰਦੇ ਹੋਏ ਬਹੁਤ ਇਹਨਾਂ ਦੀ ਪ੍ਰਸ਼ੰਸਾ ਕਰਦੇ ਹਾਂ। ਇਹਨਾਂ ਦਾ ਮੈਂ ਹਸਪਤਾਲ ਵੱਲੋਂ ਵੀ ਇਹਨਾਂ ਦਾ ਧੰਨਵਾਦ ਕਰਦਾ ਕਿ ਵੀ ਸ਼ਰਮਾ ਜੀ ਨੇ ਇੰਨੇ ਅੱਛੇ ਕੰਮ ਕਰ ਰਹੇ ਨੇ। Thank you very much.
ਮੈਂ ਜਨਹਿਤ ਸੰਮਤੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਿਨੋਦ ਸ਼ਰਮਾ ਜੀ ਜਿਹੜੇ ਜਨਰਲ ਸੈਕਟਰੀ ਹੈਗੇ, ਇਹਨਾਂ ਨੇ ਬਹੁਤ ਆਪਣੇ ਕਮੇਟੀ ਦੇ ਹਿਸਾਬ ਨਾਲ ਬਹੁਤ ਕੁਝ ਕੀਤਾ ਹੈਗਾ। ਪਹਿਲੇ ਵੀ ਇਹਨਾਂ ਨੇ ਵੀਲਚੇਅਰ ਵਗੈਰਾ ਦਿੱਤੇ ਹੈ, ਸਟ੍ਰੈਚਰ ਦਿੱਤੇ ਹੈ, ਜਿਹੜਾ ਕਿ ਅਸੀਂ ਇੱਥੇ ਦੇ ਪਬਲਿਕ ਦੇ ਪੇਸ਼ੈਂਟ ਵਗੈਰਾ ਆਉਂਦੇ ਆ, ਉਹਨਾਂ ਦੇ ਕਰ ਰਹੇ ਹਾਂ, ਕਿਉਂਕਿ ਸਾਰੇ ਇਹਨਾਂ ਦੇ ਉਹਦੇ ਉੱਤੇ ਵੀਲਚੇਅਰ ਵਗੈਰਾ ਜੋ ਕੁਛ ਹੈ, ਹੋਰ ਸਾਡੇ ਕੋਲ ਹੋਰ ਕਿਸੇ ਕੋਲ ਨਹੀਂ ਮਿਲਿਆ। ਇਹਨਾਂ ਨੇ ਇਹ ਸੇਵਾ ਕਰ ਰਹੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਵਿਨੋਦ ਸ਼ਰਮਾ ਜਨਹਿਤ ਸੰਮਤੀ ਤੋਂ, ਮੇਰੇ ਨਾਲ ਐਸਡੀ ਵਰਮਾ ਜੀ, ਮੇਰੇ ਨਾਲ ਪ੍ਰਾਸ਼ਰ ਜੀ, ਐਸਐਮ ਐਸਨਪੁਰੀ, ਪ੍ਰਦੀਪ ਮੋਂਗਾ ਜੀ, ਸਰਦਾਰਾ ਸਿੰਘ ਜੀ, ਪਲੱਸ ਸਾਡੇ ਗਗਨਦੀਪ ਜੀ। ਅਸੀਂ ਅੱਜ ਇੱਥੇ ਓਪੀਡੀ 'ਚ ਦੋ ਵੀਲਚੇਅਰ ਦਿੱਤੀਆਂ, ਪਲੱਸ ਐਮਰਜੈਂਸੀ 'ਚ 15 ਅਸੀਂ ਕੰਬਲ ਡੋਨੇਟ ਕੀਤੇ ਆ। ਤੇ ਐਸਡੀ ਵਰਮਾ ਜੀ ਲਗਾਤਾਰ 25 ਸਾਲ ਤੋਂ ਇੱਥੇ ਓਪੀਡੀ ਸੇਵਾ ਕਰ ਰਹੇ ਆ ਤੇ ਪਿਛਲੇ ਡੇਢ ਦੋ ਸਾਲ ਤੋਂ ਅਸੀਂ ਇਹਨਾਂ ਨੂੰ ਓਪੀਡੀ 'ਚ ਕੁਝ ਵੀਲਚੇਅਰ ਤੇ ਪਲੱਸ ਸਟ੍ਰੈਚਰ ਦਿੱਤੇ ਆ, ਜਿਹੜੇ ਕਿ ਇਹ ਓਪੀਡੀ ਦੇ ਪੇਸ਼ੈਂਟਾਂ ਨੂੰ ਜਦੋਂ ਕੋਈ ਲੋੜ ਪੈਂਦੀ ਹੈ, ਉਹਨਾਂ ਨੂੰ ਉਹਨਾਂ ਵਾਸਤੇ ਸੇਵਾ ਕਰ ਰਹੇ ਹਾਂ। ਤੇ ਜਿਹੜੇ ਬੰਦੇ ਵੀਲਚੇਅਰ ਲੈ ਕੇ ਜਾਂਦੇ ਆ, ਉਹ ਤੋਂ ਥੋੜ੍ਹੀ ਸਿਕਿਉਰਿਟੀ ਰੱਖਦੇ ਆ ਔਰ ਸ਼ਾਮ ਨੂੰ ਦੇ ਦਿੰਦੇ ਆ, ਕਿਉਂਕਿ ਜਦੋਂ ਸਿਕਿਉਰਿਟੀ ਨਹੀਂ ਰੱਖਣਗੇ ਤੇ ਲੋਕ ਵੀਲਚੇਅਰ ਜਿੱਥੇ ਆ ਉੱਥੇ ਛੱਡ ਕੇ ਚਲੇ ਜਾਂਦੇ ਆ। ਸਾਡੀ ਕੋਸ਼ਿਸ਼ ਆ ਵੀ ਜਿੰਨੇ ਵੀ ਪੇਸ਼ੈਂਟ ਆਉਣ, ਉਹਨਾਂ ਨੂੰ ਕੋਈ ਪ੍ਰੋਬਲਮ ਨਾ ਹੋਵੇ। ਅਸੀਂ ਲਗਾਤਾਰ ਪਿਛਲੇ ਹਫਤੇ ਅਸੀਂ ਰਜਿੰਦਰਾ ਹਸਪੀਟਲ ਐਮਰਜੈਂਸੀ 'ਚ ਸਟ੍ਰੈਚਰ ਤੇ ਵੀਲਚੇਅਰ ਦਿੱਤੀਆਂ ਸੀ। ਸਪੈਸ਼ਲ ਦੋ ਜਿਹੜੀਆਂ ਵੀਲਚੇਅਰ ਆ, ਮੇਰੇ ਇੱਕ ਦੋਸਤ ਹੈ ਅਨਿਲ ਵਰਮਾ ਜੀ, ਕੈਨੇਡਾ ਤੋਂ ਆਏ ਸੀ, ਉਹਨਾਂ ਨੇ ਡੋਨੇਟ ਕੀਤੀਆਂ। ਮੈਂ ਉਹਨਾਂ ਦਾ ਵੀ thanks ਕਰਦਾ। ਉਹ ਸਾਨੂੰ ਤੇ ਲੋਕਾਂ ਨੂੰ ਰਿਕੁਐਸਟ ਕਰਦਾ, ਸਾਡੇ ਜਿਹੜੇ ਪ੍ਰੋਜੈਕਟ ਹੈ, ਮੈਡੀਕਲ ਦਾ ਹੈ, ਪਲਾਂਟੇਸ਼ਨ ਦਾ ਹੈ, ਐਜੂਕੇਸ਼ਨ ਦਾ ਹੈ, ਸਾਡੇ ਕੋਲ ਪੰਜ ਐਂਬੂਲੈਂਸ ਇੱਥੇ ਰਜਿੰਦਰਾ ਹਸਪੀਟਲ ਚੱਲ ਰਹੀਆਂ, ਕ੍ਰੀਮੇਸ਼ਨ ਵੈਨ ਹੈ। ਸਾਡੇ ਨਾਲ ਜੁੜੋ, ਸਾਡੇ ਮੈਂਬਰ ਬਣੋ। ਜਿਹੜਾ ਪੈਸਾ ਤੁਸੀਂ ਡੋਨੇਟ ਕਰੋਗੇ, ਉਹਨੂੰ ਅਸੀਂ ਬੜੀ ਅੱਛੀ ਤਰ੍ਹਾਂ ਯੂਜ਼ ਕਰਾਂਗੇ। ਜਿੰਨਾ ਤੁਸੀਂ ਸਾਨੂੰ ਡੋਨੇਟ ਕਰੋਗੇ, ਉਸ ਤੋਂ ਅਸੀਂ ਡਬਲ ਖਰਚਾ ਕਰਦੇ ਹਾਂ। ਪਹਿਲੀ ਤਰੀਕ ਨੂੰ ਅਸੀਂ ਇੱਕ ਤਾਂ ਬੱਚਿਆਂ ਨੂੰ ਵਿੰਟਰ ਯੂਨੀਫਾਰਮ ਦੇ ਰਹੇ ਹਾਂ, ਪਲੱਸ ਅਸੀਂ ਜਿਹੜੇ ਰੈਗ ਪਿੱਕਰ ਹੈ, ਉਹਨਾਂ ਨੂੰ 300 ਜੈਕਟਾਂ ਦੇ ਰਹੇ ਹਾਂ, ਜਿਹੜੇ ਘਰਾਂ 'ਚ ਕੂੜਾ ਚੱਕਦੇ ਆ। ਤਾਂ ਲੋਕਾਂ ਨੂੰ ਰਿਕੁਐਸਟ ਕਰਾਂ, ਸਾਨੂੰ ਦਾਨ ਦਿਓ, ਡੋਨੇਟ ਕਰੋ, ਸਾਡੇ ਮੈਂਬਰ ਬਣੋ।